ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ? ਤੇ ਆਪਣਾ ਵਿੱਚ ਹੀ ਬੁਹਾਈ ਦਾ ਕੰਮ ਚੱਲੀ ਜਾਂਦਾ, ਆਲੂ ਵਾਲਾ ਵਾਹਣ ਤਿਆਰ ਕਰੀ ਜਾਂਦੇ ਆ ਤੇ ਵਿੱਚ ਹੀ ਅੱਜ ਆਪਣੇ ਮਸ਼ੀਨ ਚੱਲਦੀ ਆ, ਉਹ ਝੋਨਾ ਜਿਹਾ ਝਾੜਦੇ ਆ ਬੀਜ ਵਾਲਾ ਤੇ ਸਾ ਲੱਗੇ ਹੋਏ ਆ ਵੱਢਣ। ਕੱਲ੍ਹ ਦੀ ਚੱਲਦੀ ਆ ਉਹ ਤਾਂ ਮਸ਼ੀਨ, ਕੱਲ੍ਹ ਵੱਢਿਆ ਕੁਛ ਰਾਤ ਤੇ ਇੱਕ ਟਰੈਕਟਰ ਵਾਹੁਣ ਲੱਗਿਆ ਵਿਆ। ਤੇ ਅੱਜ ਵਾਹੁਣ ਝੋਨੇ ਦਾ ਅੱਜ ਆਪਣਾ ਵੱਢ ਵਢਾਈ ਦਾ ਕੰਮ ਜਾਊਗਾ ਨਿਬੜ। ਤੇ ਸਾਢੇ ਕੁ ਦਸ ਚਲਾਤੀ ਆ ਤੇ ਕੁਛ ਕੱਲ੍ਹ ਆਥਣੇ ਜੇ ਵੱਢਤੇ ਸੀਗੇ ਪੰਜ ਸਵਾ ਪੰਜ ਕਿੱਲੇ ਤੇ ਆ ਪੌਣੇ ਕੁ ਦਸ ਅੱਜ ਆ ਤੇ ਵੱਢੇ ਜਾਣਗੇ। ਤੇ ਇੱਕ ਟਰਾਲੀ ਉਹ ਖੜੀ ਆ, ਪਵਾਈ ਜਾਂਦੀ ਆ ਦਾਣੇ ਤੇ ਕੁਛ ਆਪਾਂ ਵੱਢਦੇ ਆ, ਵੱਢ ਕੇ ਕੁਛ ਝਾੜਦੇ ਆ। ਛੱਬੀ ਵੀ ਤੇ ਪੂਸਾ ਵੀ, ਛੱਬੀ ਆਹ ਦੇ ਝਾੜੀ ਜਾਂਦੇ ਆ, ਆ ਲੱਗੇ ਵੇ ਆ ਝਾੜਨ ਨੂੰ, ਬਸ ਝਾੜ ਤੇ ਬਸ ਆਹ ਦੋ ਲਾਈਨਾਂ ਰਹਿ ਗਈਆਂ ਵੱਢਣ ਵਾਲੀਆਂ। ਤੇ ਆਹ ਲਾਈਨ ਨੂੰ ਬਸ ਵਿੱਢਿਆ ਕੰਮ ਹੁਣ, ਆਹ ਦੋ ਤਿੰਨ ਗੇੜੇ ਦੇ ਤੇ ਤੇ ਬਸ ਆਹ ਦੋ ਲਾਈਨਾਂ ਰਹਿ ਗਈਆਂ, ਇੱਕ ਇਹ ਇੱਕ ਤਾਂ ਵਾਲੀ। ਇਹ ਆਪਣਾ ਫੂਸਾ ਚੁਤਾਲੀ ਆ। ਤੇ ਝਾੜ ਦੇਖੋ ਇਹਦਾ ਵੀ ਛੱਬੀ ਦਾ ਤਾਂ ਕੁਛ ਨਹੀਂ ਸੀਗਾ, ਉਹਦਾ ਸੱਠ ਕੁ ਗੱਟਿਆਂ ਤੋਂ ਉਣਾਹਠ ਕੁ ਗੱਟਿਆਂ ਦੀ ਔਸਤ ਪਈ ਆ। ਤੇ ਇਹ ਦੇਖੋ ਫੂਸੇ ਦਾ ਕੀ ਰਹਿੰਦਾ ਜਿਹੜਾ ਆਪਣੇ ਆਲੂ ਵਾਲਿਆਂ 'ਚ ਹੁੰਦਾ ਉਹਦਾ ਤਾਂ, ਕਿਉਂਕਿ ਇੱਕ ਉਹ 'ਚ ਡੋਡੀ ਜੀ ਬਹੁਤ ਸੀਗੀ। ਇਹ ਠੀਕ ਹੈ, ਇਹ 'ਚ ਡੋਡੀ ਜੀ ਹੈ ਨਹੀਂ ਕੋਈ, ਕਿਤੇ ਭਾਵੇਂ ਮਾੜੀ ਮੋਟੀ ਹੋਵੇ, ਨਹੀਂ ਤਾਂ ਪੂਰਾ ਹੀ ਇਹ ਸਾਰਾ ਹੀ ਸਾਫ਼ ਆ। ਜਿਹੜੀ ਆਹ ਲਾਈਨ ਵੱਢਦੇ ਆ ਇਹ ਵੀ ਸਾਫ਼ ਹੀ ਆ, ਖੜਾ ਹੀ ਆ ਸਾਰਾ। ਇਹ ਆਪਣਾ ਸਤਾਰਾਂ ਅਠਾਰਾਂ ਤਰੀਕ ਤਾਈਂ ਸਾਰਾ ਲੱਗ ਗਿਆ ਸੀਗਾ। ਬਾ ਐਂਡ ਵਾਲਾ ਉਹ ਕੱਲਾ ਜਿਹੜਾ ਜਿਹਦੇ 'ਚੋਂ ਝਾੜਦੇ ਆ ਉਹ ਵੀਹ ਬਾਈ ਤਰੀਕ ਨੂੰ ਲਾਇਆ ਛੱਬੀ। ਤੇ ਅੱਜ ਨਿਬੜ ਜੂ ਆਪਣਾ ਵੱਢ ਵਢਾਈ ਦਾ ਕੰਮ ਤੇ ਆਲੂਆਂ ਵਾਲੀ ਅੱਜ ਤਵੀਆਂ ਨਾਲ ਬਹਿ ਜੂਗੀ। ਤੇ ਨਾ ਆਲੂਆਂ ਵਾਲੀ ਬਾ ਮੁੜ ਕੇ ਇੱਕ ਮਗਰ ਸੁਹਾਗਾ ਪਾ ਲਾਂਗੇ, ਬਾ ਕਰ ਦਾਂਗੇ ਤਿਆਰ ਅੱਜ ਉਹ ਸੁਹਾਗਾ ਮਾਰ ਕੇ ਮਗਰੀ ਹਾਲਾਂ ਨਾਲ ਅੱਜ ਵਾਹਾਂਗੇ। ਤੇ ਬਾਹ ਵੱਢ ਗਿਆ, ਦੋ ਕੁ ਵਜੇ ਨੂੰ ਨਿਬੜ ਜੂ ਕੰਮ ਆਪਣਾ ਵੱਢ ਵਢਾਈ ਦਾ। ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਹਾਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।